ਦੂ ਵਾਇਰ ਕਰੋ ਪੰਜ ਦਸ ਦੇ ਨੇ ਉਹਦਾ ਕਰਕੇ ਮੈਂ ਮਾਫੀ ਚਾਹਣਾ ਸਾਰਿਆਂ ਨੂੰ ਮੈਂ ਇਕੱਲੇ ਸੋਛ ਛੋਟੇ ਛੋਟੇ ਤੁਸੀਂ ਨਰਾਜ ਨਹੀਂ ਹੋਣਾ ਇਸ ਗੱਲ ਦੇ ਨਹੀਂ ਨਹੀਂ ਨਰਾਜ ਕੋਈ ਨਹੀਂ ਅਗਲੇ ਕਰਕੇ ਮੈਂ ਸਾਰਿਆਂ ਨੂੰ ਫਤਿਹ ਬੁਲਾਉਣੀ ਹੈ ਸੰਗਰੇ ਦਰਸ਼ਨ ਹੋ ਜਾਂਦੇ ਨੇ ਤੇ ਤੁਸੀਂ ਸਾਰੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਤੁਹਾਡਾ ਬਹੁਤ ਵੱਡਾ ਸਹਾਰਾ ਰਿਹਾ ਹੈ ਮੇਰੇ ਨੂੰ ਮਾਫੀ ਲਵਣਾ ਸਰਕਾਰਾਂ ਤਾਂ ਤੁਹਾਨੂੰ ਪਤਾ ਵੀ ਆਪਣੇ ਤੋਂ ਬਿਲਕੁਲ ਭੱਜੀ ਗਈਆਂ ਅਸੀਂ ਹੁਣ ਵੀ ਜਦੋਂ ਨਾਲ ਬਣਾਈ ਜਿੰਨਾ ਸਲਾ ਹਾਈ ਕੋਰਟ ਚ ਰਿਕਰ ਪਾਰ ਪਾਰ ਕੇ ਲਾਰੈਂਸ ਦੀ ਵੀਡੀਓ ਆਪਾਂ ਬੰਦ ਕੀਤੀ ਸੀ ਤੇ ਹੁਣ ਕੱਲ ਵੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ ਤਾਂ ਹੁਣ ਗੋਲ ਹੀ ਬਰਬਾਦ ਦੀ ਕਰਾ ਦੇ ਤੋ ਬਲੇ ਹੁਣ ਤਾਂ ਇਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾਈ ਸਰਕਾਰ ਨੇ ਤਾਂ ਫਿਰ ਜੋ ਸਰਕਾਰ ਚਲਾ ਰਹੀ ਤਾਂ ਇੱਕ ਬੰਦਾ ਫਿਰ ਸਰਕਾਰ ਨਾਲ ਕਿਵੇਂ ਲੜ ਸਕਦਾ ਤੁਸੀਂ ਆਪ ਹੀ ਸਮਝ ਕੇ ਆਪਾਂ ਨੂੰ ਸਬਰ ਕਰਨੇ ਪੈਂਦੇ ਆ ਪਰ ਕਹਨਾਂ ਨਹੀਂ ਲੱਗਦਾ ਜਿੰਨੀ ਕਿ ਹਾਈ ਕੋਰਟ ਦੀ ਅਦਾਲਤੀ ਕਾਰਵਾਈ ਉਹ ਆਪਾਂ ਕਰੀ ਜਾਂਦੇ ਆ ਉਥੇ ਆਪਣਾ ਹੱਥ ਪੈਂਦਾ ਥੋੜਾ ਬਹੁਤਾ ਆਪਾਂ ਪਾ ਲੈਨੇ ਆ ਪਰ ਪ੍ਰਕਾਰ ਵਾਲੇ ਪਾਸੇ ਤੋਂ ਬਿਲਕੁਲ ਕੋਰ ਨਿਰਾਸ਼ਾ ਹਾਂ ਜੀ ਅੱਗੇ ਵੱਲੇ ਗਈ ਹੈ ਕਿ ਉਹ ਬਾਹਰ ਹੋ ਗਈ ਇੰਟਰਨੈਟ ਮੈਂ ਕਦੀ ਮਿਲਕੇ ਉਹ ਬਾਹਰ ਤੇ ਸਪਾਈਸ ਵੀ ਸਬਸਟ੍ਰੇਟ ਦੇ ਟੈਂਟ ਤੇ ਪਾਸ ਕੋਪਾ ਥੋੜਾ ਉੱਚੀ ਬੋਲੀ ਕੋਈ ਪ੍ਰੋਜੈਕਟ ਕਰਦਾ ਹਸਪਤਲ ਤੋਂ ਆਏ ਹੀ 7 ਵਜੇ ਦੇ ਘੜੇ ਇੱਥੇ ਤੁਹਾਡੇ ਦੱਸਣ ਗਿਆ ਨੇ ਤੁਹਾਡਾ ਆਪਣਾ ਪਰਿਵਾਰ ਮੇਰਾ ਜੀ ਤੇ ਕਰ ਰਿਹਾ ਮੈਂ ਇਕੱਲੇ ਇਕੱਲੇ ਨੂੰ ਮਿਲਕੇ ਆਉਣਾ ਆਪ ਵੀ ਮੈਨੂੰ ਪੌਣੇ ਦੋ ਸਾਲ ਹੋ ਗਏ ਨਗਾਤਾਰ ਹਾਂ ਜੀ ਬਹੁਤ ਮਾੜਾ ਤੇ ਸਿਹਤ ਅਗਰ ਆਦੀ ਡਿੱਗਦਾ ਜਾ ਰਿਹਾ ਸੀ ਜਿਆਦਾ ਫਿਰ ਮੈਨੂੰ ਡਾਕਟਰ ਨੇ ਬਹੁਤ ਤਾਂ ਜਿਆਦਾ ਕਿਹਾ ਵੀ ਤੁਹਾਨੂੰ ਜਿਆਦਾ ਵਰਕ ਲੋਡ ਘਟਾਓ ਕਿਉਂਕਿ ਰਾਤ ਦੇ 9 ਵਜੇ ਤੱਕ ਪਿੰਡ ਪਾਈ ਜਾਂਦੀ ਹੈ ਤੇ ਮੈਂ ਇਕੱਲਾ ਹੁੰਦਾ ਫਿਰ ਮੈਂ ਡਿੱਗ ਪੈਂਦਾ ਕੋਲੇ-ਕੋਲੀ ਨਾ ਮੋਸ਼ੇ ਤਾਂ ਵੋਟ ਕਰਦਾ ਤੇ ਕਹੇ ਵੀ ਜਦੋਂ ਆਪਾਂ ਬਾਰ-ਬਾਰ ਲਾਪ ਦੀ ਗੱਲ ਕਰਾਂਗੇ ਦੁੱਖ ਦੇ ਦੀ ਗੱਲ ਕਰਾਂਗੇ ਤਾਂ ਫਿਰ ਮਨ ਭਰਦਾ ਰਹਿੰਦਾ ਮਨ ਭਰਦਾ ਠੀਕ ਹੈ ਤਾਂ ਉਹ ਫਿਰ ਹਾਰਟ ਲਈ ਹੁਣ 5 ਸੰਤ ਪਏ ਹੋਏ ਨੇ ਤਾਂ ਮੈਨੂੰ ਐ ਵੀ ਘੱਟੋ-ਘੱਟ 2 ਸਾਲ ਤਾਂ ਹਲੇ ਮੈਨੂੰ ਜੂਰੀ ਚੱਲਣਾ ਚਾਹੀਦਾ ਕਿਉਂਕਿ ਹਲੇ ਤੱਕ ਤਾਂ ਸਾਰੇ ਦੋਸ਼ੀ ਆ ਜਿਹੜੇ ਉਹ ਜੇ ਸਾ ਕਹਿੰਦੇ ਸਾਨੂੰ ਡਿਸਚਾਰਜ ਕਰੋ ਸਾਡਾ ਕੋਈ ਲੈਣਾ ਦੇਣਾ ਨਹੀਂ ਤੁਸੀਂ ਇੰਨੀ ਵੱਡੀ ਸੈਲੀਬ੍ਰਿਟੀ ਮਾਰ ਵੀ ਦਿੱਤੀ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਸਾਡਾ ਕੋਈ ਲੈਣਾ ਦੇਣਾ ਨਹੀਂ ਲਾਰੈਂਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਹੈ ਗੋੜੀ ਕਹਿ ਰਿਹਾ ਇੰਟਰਵਿਊ ਦੇ ਵਿੱਚ ਵੀ ਜਿਸ ਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ ਮੈਨੂੰ ਕੌਣ ਸੱਚਾ ਕੌਣ ਇਹ ਸਰਕਾਰ ਨੂੰ ਚਾਹੀਦਾ ਇੱਕ ਪਾਸੇ ਨੂੰ ਗਲੋਰੀਫਾਈ ਕਰੀ ਜਾਂਦੇ ਨੇ ਟੀਵੀ ਚੈਨਲਾਂ ਤੇ ਇੱਕ ਕਹੀ ਜਾਂਦਾ ਹਾਂ ਅਸੀਂ ਮਾਰਿਆ ਦੂਜਾ ਕਹੀ ਨਾ ਸਾਡਾ ਕੋਈ ਲੈਣਾ ਦੇਣਾ ਨਹੀਂ ਸੱਲ ਕਹਿਣ ਤੋਂ ਭਾਵ ਸਿੱਖ ਪਰਿਵਾਰ ਚ ਜਨਮ ਲੈਣਾ ਸਿਰ ਤੇ ਪੱਗ ਰੱਖਣੀ ਤੁਹਾਨੂੰ ਕਾਫੀ ਮਹਿੰਗੀ ਗੱਲ ਕੋ ਸਾਡਾ ਕੋਈ ਦੋਸ਼ ਨਹੀਂ ਹੈ ਅਸਾਂ ਹੀ ਅਸੀਂ ਜਨਮजात ਸਿੱਖ ਸੀ ਅora ਸੇ ਕਾਮਯਾਬ ਸਾਡੇ ਉਹ ਕਾਹਤ ਛੋਟੀ ਛੋਟੀ ਕਾਮਯਾਬ ਵਾਲੇ ਹੋ ਗਏ ਆ ਦੋ ਗਲਤੀਆਂ ਸਾਡੀਆਂ ਬਣ ਗਈਆਂ ਤਾਂ ਏਡੀ ਵੱਡੀ ਕਾਮਯਾਬੀ ਇਹਨਾਂ ਕੋ ਜੜੀ ਨਹੀਂ ਕਿ ਹੋਰ ਮੇਰੇ ਬੱਚੇ ਦਾ ਨਹੀਂ ਨਾ ਸ਼ਹਿਰ ਹੈ ਤੁਸੀਂ ਧੀ ਭੈਣ ਦਾ ਸਾਝੀ ਸੀ ਮਾੜਾ ਲਿਖਿਆ ਨਹੀਂ ਮਾੜਾ ਗਾਇਆ ਨਹੀਂ ਤਾਂ ਗਾਲੇ ਜੇ ਫਿਰ ਵੀ ਮਾਰਦੇ ਹੁਣ ਖੇਤੀ ਸਾਡਾ ਕੀਤਾ ਜੇ ਖੇਤੀ ਸੰਘਰਸ਼ ਦੇ ਵਿੱਚ ਉਹਨੇ ਆਪ ਦੇ ਪੁਰਖਿਆਂ ਦੀ ਮਦਦ ਕਰਤੀ ਉੱਥੇ ਜਾ ਕੇ ਦਿੱਲੀ ਵੀ ਦਾ ਬਣਾ ਲੈਂਦਾ ਇਹਨੂੰ ਪੰਜਾਬ ਕਹਿੰਦੇ ਨੇ ਤਾਂ ਉਹਨੂੰ ਉਹਨੂੰ ਇੱਕ ਅਪ੍ਰੀਸ਼ੀਏਟ ਕੀਤਾ ਕੀ ਮਾੜਾ ਕਰਤਾ ਇਹ ਸਾਲ ਭਰ ਤੋਂ ਉੱਥੇ ਸੜਕਾਂ ਤੇ ਡੁੱਲ ਰਹੇ ਸੀ ਜੀ ਉਹਨਾਂ ਨੇ ਇੱਕ ਹਾਰਾ ਨਾਰੇ ਮਾਰੇ ਆ ਹਾਂ ਜੀ ਔਰ ਉਹਨੇ ਕੋਈ ਸੰਘਰਸ਼ ਦੀ ਗਵਾਈ ਨਹੀਂ ਕੀਤੀ ਬਸ ਇੱਕ ਆਪਣੇ ਆਪ ਨੂੰ ਮੈਂ ਵੀ ਖੇਤੀ ਕਰਦਾ ਮੈਂ ਵੀ ਉਹਨਾਂ ਦਾ ਹਿੱਸਾ ਉਹੀ ਗੱਲਾਂ ਉਹਨਾਂ ਨੇ ਸਾਡੇ ਦੇ ਉੱਤੇ ਇੱਕ ਵੱਖਰਾ ਟੈਗ ਲਾ ਇੱਕ ਬਗੀ ਦਾ ਟੈਗ ਲਾ ਗੱਲਾਂ ਉਸੇ ਲਈ ਸਥਿਤੀ ਪਤਾ ਜਿਹੜੀ ਕਿ ਬਾਕੀ ਚਾਰ ਪੰਜ ਪਾਇਆ ਹਾਂ ਉਹ ਕਿ ਨਹੀਂ ਤਾਂ ਹੁਣ ਤੱਕ ਕੋਈ ਨਾ ਕੋਈ ਆਪਾਂ ਨੂੰ ਕੇਸ ਦੇ ਵਿੱਚ ਦੋਸ਼ੀ ਵਰਸਲ ਸਟੇਟ ਮਸਲਾ ਚੱਲਦਾ ਹੈ ਤੇ ਜਦੋਂ ਸਥਿਤੀ ਉਹਨਾਂ ਦੀਆਂ ਕਮੀਆਂ ਨੂੰ ਲਕਾਉਣ 'ਚ ਲੱਗ ਜਵੇ ਸਾਨੂੰ ਸਬੂਤ ਕਿਹਨੇ ਦੇੜਿਆ ਸੱਚੇ ਇਨਵੈਸਟੀਗੇਸ਼ਨ ਜੀ ਇਹ ਉਹੀ ਛਪਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ ਸਾਡਾ ਆਪਾ ਜਸਟਿਸ ਦੀ ਵੀਰ ਕਿੱਥੇ ਕਰਲਾਂਗੇ ਪਹਿਲੀ ਗੱਲ ਤਾਂ ਜਸਟਿਸ ਕੀ ਹੈ ਕਿ ਸਾਨੂੰ ਬੱਚਾ ਮਿਲ ਜੂਗਾ ਸਾਡਾ ਕਦੇ ਵੀ ਇਹ ਤਾਂ ਇੱਕ ਲੀਕ ਉੱਠਣ ਵਾਲੀ ਗੱਲ ਹੈ ਵੀ ਸਾਂਝਾ ਖੂਨ ਦੀ ਬੈ ਨਹੀਂ ਸਕਦੇ ਘਰੇ ਨਰਦੇ ਦਾ ਰਹਾਂਗੇ ਜਿੰਨਾ ਤੱਕ ਪਿਆ ਹਨ ਪਰ ਉਹ ਨਹੀਂ ਸੰਭਖਦੇ ਵੀ ਇਹ ਪਾ ਵੀ ਪੱਤੀ ਖਾਂਦੇ ਹਾਰੀਆਂ ਕਰ ਕਰਕੇ ਤੇ ਲੇਬਰ ਕਲਾਸ ਦੇ ਕੰਮ ਕਰਕੇ ਬੱਚੇ ਨੇ ਤੱਕ ਲੈ ਕੇ ਆਉਂਦਾ ਤਾਂ ਫਿਰ ਤੁਸੀਂ ਉਸਾਨੀ ਨਾਲ ਮਾਰ ਦਿੰਦੇ ਉਹਨੂੰ ਹਾਜਮ ਕਰਨਾ ਬਹੁਤਔਖਾ ਔਰ ਇਹੋ ਜਿਹਾ ਹੁਣ ਹਰ ਪੁੱਤ ਦੀ ਲਾਸ਼ ਮੋੜਿਆ ਉਤਰੀ ਲੰਗਦੀ ਆ ਤਾਂ ਕੋਈ ਬੰਦਾ ਦੂਜਾ ਅਬ ਰਾਜੇ ਹੀ ਨਹੀਂ ਲਾ ਸਕਦਾ ਉਹਨੂੰ ਤੋਂ ਲੱਗਦਾ ਵੀ ਉਹ ਖਾਲਸਤਾਨੀ ਸੀ ਇੱਕ ਉਹ ਬੰਨਟਾਤਾ ਬਣੀ ਉਹ ਤਾਂ ਉਹ ਤਾਂ ਇਥੇ ਕਰੇ ਨਹੀਂ ਪਰ ਅਸੀਂ ਕੀ ਸੀ ਅਸੀਂ ਤਾਂ ਆਪ ਦੇ ਆਪ ਨੂੰ ਪੁੱਛੀਏ ਨੇ ਵੀ ਯਾਰ ਸਾਰੀ ਸਰਵਿਸ ਫੌਜ ਦੀ ਬਾਰਡਰ ਤੇ ਲੰਘੀ ਮੈਂ ਵੀ ਖਾਲਸਾ ਵੀ ਆ ਹਾਂ ਬਾਰਵੀਂ ਨਹੀਂ ਅਸੀਂ ਤਾਂ ਆਪਣੇ ਆਪ ਨੂੰ ਸਵਾਲ ਪੁੱਛੀਏ ਨੇ ਸੀ ਹੈ ਕੀ ਆ ਸਾਡੇ ਮਾਪੇ ਪਿੱਕੇ ਹੈ ਕਿੱਥੇ ਨੇ ਅਸੀਂ ਰਿਫਿਊਜੀਆ ਵਾਂਗੂ ਆਏ ਰਿਫਿਊਜੀਆ ਵਾਂਗੂ ਮਾਰਤੇ ਸਾਡਾ ਤਾਂ ਆਪਣਾ ਕੋਈ ਮੁਲਕ ਹੀ ਨਾ ਹੋਇਆ ਜਿਹੜਾ ਸਾਡੀ ਗੱਲ ਸੁਣੇ ਕੋਈ ਤਾਂ ਮਾਈ ਬਾਪ ਹੋਵੇ ਨਾ ਅਸੀਂ ਦੁਨੀਆ ਤੇ ਜੰਮੇ ਆ ਇਥੋਂ ਦੀ ਆਬੂ ਹਵਾ ਚ ਸਾਹ ਪਾਣੀ ਲੈਨੇ ਆ ਕੋਈ ਕਿਸੇ ਨੂੰ ਤਾਂ ਅਸੀਂ ਆਪਣਾ ਕਹਿ ਸਕਦੇ ਹੋਈਏ ਕਿਹਨੂੰ ਕਹੀਏ ਛੱਡ ਤਾਂ ਆਪਣੇ ਵੀ ਨਹੀਂ ਨਾਲ ਤੁਰਦੇ ਹਾਇਕ ਤੁਸੀਂ ਲੋਕਾਂ ਨੂੰ ਜਿਨ੍ਹਾਂ ਨੇ ਹਮਦਰਦੀ ਦਿਟਾਈ ਹੈ ਮੈਨੂੰ ਲੱਗਦਾ ਵੀ ਪਰਮਾਤਮਾ ਸਾਰੀ ਸੰਗਤ ਚ ਵੱਸਦਾ ਹੈ ਜੇ ਤੁਹਾਡਾ ਇਹਨਾਂ ਸਾਥ ਆ ਤੁਹਾਡੇ ਮਨ ਨੂੰ ਕਿਤੇ ਨਾ ਕਿਤੇ ਫਰਕ ਪਿਆ ਬਸ ਸਾਡੀ ਆ ਹੀ ਕੰਮ ਜਾਂਦੀ ਹੈ ਆ ਹੀ ਸਾਡੇ ਪੰਨੇ ਆ ਬਿਲਕੁਲ ਨਹੀਂ ਫਿਰ ਆਪਦੇ ਮਨ ਸਮਝਾ ਲੈਨੇ ਆ ਵੀ ਇਹ ਤੇਰਾ ਪੁੱਤ ਨਹੀਂ ਸੀ ਸਾਰੇ ਲੋਕਾਂ ਦਾ ਇਹ ਵੀ ਤਾਂ ਦੁਖੀ ਨੇ ਕਿੰਨੇ ਹੁੰਦੇ ਆ ਆਪਣਾ ਦੁੱਖ ਥੋੜੀ ਝੋਲੀ ਪਾ ਦਿੰਦੇ ਥੋੜਾ ਥੋੜਾ ਕਰਕੇ ਬੰਨ ਗਏ ਆ ਆ ਹੀ ਟਾਈਮ ਪਾਸ ਕਰਨ ਦਾ ਸਾਧਨ ਆ ਬਿਲਕੁਲ ਨਹੀਂ ਕਰੇ ਬਹੁਤ ਕੋਟਾਂ ਬਸ ਜਿਹੜੇ ਹੁੰਦੇ ਆ